ਅੱਜ ਦਾ ਸਾਡਾ ਵਿਸ਼ਾ ਦੇਸ਼ ਵਿੱਚ ਹੋ ਰਹੀ ਮਨੁੱਖੀ ਤਸਕਰੀ ਦੇ ਬਦਲੇ ਰੂਟ ਤੇ ਵਿਦੇਸ਼ਾਂ ਵਿੱਚ ਭਾਰਤੀ ਨਾਗਰਿਕਾਂ ਦੀ ਦੁਰਦਸ਼ਾ। ਭਾਰਤੀ ਲੋਕਾਂ ਦੀ ਇਸ ਖਾਸ ਕਰਕੇ ਪੰਜਾਬੀਆਂ ਦੀ ਚਾਹਤ ਨੇ ਜਿਹੜੇ ਟਰੈਵਲ ਏਜੰਟ ਆ, ਉਹਨਾਂ ਨੇ ਮਨੁੱਖੀ ਤਸਕਰੀ ਦਾ ਇੱਕ ਨੈਟਵਰਕ ਬਣਾਇਆ ਹੋਇਆ। ਜਿਹੜੀਆਂ ਦੇ ਵਿੱਚੋਂ ਜਿਹੜੀਆਂ ਗਰੀਬ ਘਰਾਂ ਦੀਆਂ ਲੜਕੀਆਂ, ਉਹਨਾਂ ਨੂੰ ਜਿਹੜਾ ਹੈ ਨਿਸ਼ਾਨਾ ਬਣਾਉਂਦੇ ਆ ਤੇ ਉਹਨਾਂ ਨੂੰ ਟਰੈਵਲ ਏਜੰਟ ਖਾੜੀ ਦੇ ਦੇਸ਼ਾਂ ਦੇ ਵਿੱਚ ਵੇਚਣ ਦਾ ਕੰਮ ਕਰਦੇ ਆ। ਅਸੀਂ 135 ਲੜਕੀਆਂ ਜਿਹੜੀਆਂ ਹੈ ਉਹ ਖਾੜੀ ਦੇਸ਼ਾਂ ਚੋਂ ਵਾਪਸ ਬੁਲਵਾ ਚੁੱਕੇ ਹਾਂ। ਇਹ ਟੂਰਿਸਟ ਵੀਜ਼ੇ ਦੇ ਉੱਤੇ ਲੈ ਕੇ ਜਾਂਦੇ ਆ, ਉੱਥੇ ਜਾ ਕੇ ਉਹਨਾਂ ਦੇ ਨਾਲ ਅਰਬੀ ਵਿੱਚ ਇਕਰਾਰਨਾਮਾ ਕਰ ਲੈਂਦੇ ਆ। ਧੰਨਵਾਦ ਚੇਅਰਮੈਨ ਸਾਹਿਬ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਸਾਡਾ ਵਿਸ਼ਾ ਦੇਸ਼ ਵਿੱਚ ਹੋ ਰਹੀ ਮਨੁੱਖੀ ਤਸਕਰੀ ਦੇ ਬਦਲੇ ਰੂਟ ਤੇ ਵਿਦੇਸ਼ਾਂ ਵਿੱਚ ਭਾਰਤੀ ਨਾਗਰਿਕਾਂ ਦੀ ਦੁਰਦਸ਼ਾ। ਰੋਜੀ ਰੋਟੀ ਖਾਤਰ ਲੱਖਾਂ ਭਾਰਤੀ ਹਰ ਸਾਲ ਵਿਦੇਸ਼ਾਂ ਵਿੱਚ ਜਾਂਦੇ ਆ, ਉੱਥੇ ਸਖਤ ਮਿਹਨਤ ਕਰਦੇ ਆ, ਜਿੱਥੇ ਦੇਸ਼ ਦਾ ਨਾਂ ਉੱਚਾ ਕਰਦੇ, ਉੱਥੇ ਪਰਿਵਾਰ ਅਤੇ ਆਪਣੇ ਇਲਾਕੇ ਦੇ ਵਿਕਾਸ ਵਾਸਤੇ ਵੱਡਾ ਹਿੱਸਾ ਪਾਉਂਦੇ ਆ। ਭਾਰਤੀ ਲੋਕਾਂ ਦੀ ਇਸ ਖਾਸ ਕਰਕੇ ਪੰਜਾਬੀਆਂ ਦੀ ਚਾਹਤ ਨੇ ਜਿਹੜੇ ਟਰੈਵਲ ਏਜੰਟ ਆ, ਉਹਨਾਂ ਨੇ ਮਨੁੱਖੀ ਤਸਕਰੀ ਦਾ ਇੱਕ ਨੈਟਵਰਕ ਬਣਾਇਆ ਹੋਇਆ। ਇਸ ਵਿੱਚ ਪੰਜਾਬੀ ਜਿਹੜੀਆਂ ਦੇ ਵਿੱਚੋਂ ਜਿਹੜੀਆਂ ਗਰੀਬ ਘਰਾਂ ਦੀਆਂ ਲੜਕੀਆਂ, ਉਹਨਾਂ ਨੂੰ ਜਿਹੜਾ ਹੈ ਨਿਸ਼ਾਨਾ ਬਣਾਉਂਦੇ ਆ ਤੇ ਉਹਨਾਂ ਨੂੰ ਟਰੈਵਲ ਏਜੰਟ ਖਾੜੀ ਦੇ ਦੇਸ਼ਾਂ ਦੇ ਵਿੱਚ ਵੇਚਣ ਦਾ ਕੰਮ ਕਰਦੇ ਆ। ਓਮਾਨ, ਇਰਾਕ ਤੇ ਬੰਬਈ ਤੱਕ ਵਿੱਚ ਹੁਣ ਤੱਕ ਭਾਰਤੀ ਦੂਤਾਵਾਸ ਦੀ ਮਦਦ ਦੇ ਨਾਲ ਅਸੀਂ 135 ਲੜਕੀਆਂ ਜਿਹੜੀਆਂ ਹੈ ਉਹ ਖਾੜੀ ਦੇਸ਼ਾਂ ਚੋਂ ਵਾਪਸ ਬੁਲਵਾ ਚੁੱਕੇ ਹਾਂ। ਇਹ ਟੂਰਿਸਟ ਵੀਜ਼ੇ ਦੇ ਉੱਤੇ ਲੈ ਕੇ ਜਾਂਦੇ ਆ, ਉੱਥੇ ਜਾ ਕੇ ਉਹਨਾਂ ਦੇ ਨਾਲ ਅਰਬੀ ਵਿੱਚ ਇਕਰਾਰਨਾਮਾ ਕਰ ਲੈਂਦੇ ਆ ਤੇ ਮਗਰੋਂ ਉਹਨਾਂ ਦਾ ਸਰੀਰਕ ਸ਼ੋਸ਼ਣ, ਜਿਸਮਾਨੀ ਸ਼ੋਸ਼ਣ ਤੇ ਅਣਮਨੁੱਖੀ ਤਸੀਹੇ ਜਿਹੜਾ ਹੈ ਉਹਨਾਂ ਨੂੰ ਦਿੱਤੇ ਜਾਂਦੇ ਆ ਤੇ ਜਿਹਦੇ ਨਾਲ ਬਹੁਤ ਵੱਡਾ ਜਿਹੜਾ ਹੈ ਉਹ ਪਰਿਵਾਰ ਜਿਹੜੇ ਹੈ ਉਹ ਵਿਲਕਦੇ ਆ, ਉਹਨਾਂ ਦੀ ਕੋਈ ਸੁਣਦਾ ਨਹੀਂ। ਹੁਣੇ ਹੀ ਚਾਰ ਲੜਕੀਆਂ ਜਿਹੜੀਆਂ ਹੈ, ਜਿਹਦੇ ਵਿੱਚ ਤਿੰਨ ਪੰਜਾਬ ਤੋਂ ਤੇ ਇੱਕ ਕੇਰਲਾ ਦੀ ਲੜਕੀ ਜਿਹੜੀ ਆ ਉਹ ਵਾਪਸ ਆਈ ਹੈ ਤੇ ਉਹਨਾਂ ਨੇ ਆਣ ਕੇ ਦੱਸਿਆ, ਜਿਹੜੀ ਲੜਕੀ ਆ ਇਸ ਵੇਲੇ ਉਹ 18 ਸਾਲਾਂ ਦੀ ਹੋਈ ਆ ਤੇ ਉਹ 16 ਸਾਲਾਂ ਦੀ ਲੜਕੀ ਜਿਹੜੀ ਆ ਉਹ ਵਿਦੇਸ਼ ਦੇ ਵਿੱਚ ਉਹਨਾਂ ਨੂੰ ਲੈ ਗਏ ਤੇ ਉੱਥੇ ਉਹਨਾਂ ਦੇ ਨਾਲ ਅਣਮਨੁੱਖੀ ਜਿਹੜਾ ਹੈ ਉਹ ਵਿਹਾਰ ਹੋਇਆ ਤੇ ਉਹ ਹੁਣ ਇਸ ਵੇਲੇ ਉਹ ਵਾਪਸ ਆਈ। ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਅਨਪੜ੍ਹ ਲੋਕ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੀਆਂ ਲੜਕੀਆਂ ਦੇ ਨਾਲ ਇਹਦਾ ਇਹ ਨਜਾਇਜ਼ ਫਾਇਦਾ ਉਠਾਉਂਦੇ ਆ। ਇਹ ਜਿਹੜੇ ਇੱਕ ਨੈਟਵਰਕ ਬਣ ਚੁੱਕਾ। ਪਹਿਲਾਂ ਇਹ delhi ਤੋਂ ਚੜਾਉਂਦੇ ਸੀ ਲੜਕੀਆਂ ਨੂੰ, ਹੁਣ ਇਹ ਬੰਬਈ ਏਅਰਪੋਰਟ ਤੋਂ ਇਹਨਾਂ ਨੂੰ ਬਾਹਰ ਲਿਜਾਇਆ ਜਾ ਰਿਹਾ। ਸੋ ਇਸ ਬਦਲੇ ਰੂਟ ਦਾ ਖੁਲਾਸਾ ਇਹਨਾਂ ਵਾਪਸ ਆਈਆਂ ਲੜਕੀਆਂ ਨੇ ਕੀਤਾ ਤੇ ਇਹਨਾਂ ਦਾ ਜਿਹੜਾ ਮਨੁੱਖੀ ਤਸਕਰੀ ਦਾ ਨੈਟਵਰਕ ਆ, ਇਹ ਅੰਤਰਰਾਸ਼ਟਰੀ ਪੱਧਰ ਦਾ ਹੈ। ਇਹ ਸਾਡੀ ਮੰਗ ਹੈ ਕਿ ਇਸ ਨੂੰ ਸਖਤੀ ਦੇ ਨਾਲ ਜਿਹੜਾ ਹੈ ਇਹਨੂੰ ਨੱਥ ਪਾਈ ਜਾਵੇ। ਇਸੇ ਤਰ੍ਹਾਂ ਹੀ ਯੂਕਰੇਨ ਜਿਹੜੀ ਹੈ, ਰੂਸ ਯੂਕਰੇਨ ਜੰਗ, 24 ਫਰਵਰੀ ਨੂੰ 4 ਸਾਲ ਹੋ ਗਏ ਆ, ਹਜੇ ਵੀ ਉੱਥੇ ਭਾਰਤੀ ਜਿਹੜੇ ਬੱਚੇ ਆ, ਉਹ ਉਹਨਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਫੌਜ 'ਚ ਭਰਤੀ ਕਰ ਲੈਂਦੇ ਆ ਤੇ ਮਗਰੋਂ ਉਹਨਾਂ ਨੂੰ ਜਿਹੜਾ ਹੈ ਉੱਥੇ ਜਿਹੜਾ ਹੈ ਉਹਨਾਂ ਦੇ ਮੌਤ ਹੋ ਜਾਂਦੀ ਹੈ। ਹੁਣੇ ਹੀ ਅਸੀਂ ਪੰਜਾਬ ਦੇ ਵਿੱਚ ਲਾਸ਼ ਆਈ ਹੈ, ਜਿਹਦੇ ਵਿੱਚ ਉਹਨਾਂ ਦੀ ਸਿਰਫ ਵਰਦੀ ਸੀਗੀ, ਬਾਕੀ ਸਾਰਾ ਕੁਝ ਉਹਨਾਂ ਦਾ ਸਰੀਰ ਕਿਸੇ ਬੰਬ ਦੇ ਨਾਲ, ਬਲਾਸਟ ਦੇ ਨਾਲ ਉੜ ਚੁੱਕਾ ਸੀ। ਤੇ ਦਸੰਬਰ 25 ਦਾ ਅੰਕੜਾ ਦੱਸਦਾ 202 ਭਾਰਤੀ ਰੂਸੀ ਫੌਜ ਸਨ, ਜਿਨ੍ਹਾਂ ਵਿੱਚੋਂ 26 ਦੀ ਜਿਹੜੇ ਆਪਣੀ ਜਾਨ ਗਵਾ ਚੁੱਕੇ ਆ।